ਦਾ ਆਪਣਾ ਬੱਚਾ ਹੀ ਭਗਤਬੀਰ ਸਿੰਘ ਸਵਾਗਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਦਿਨ ਪਹਿਲਾਂ 21 21 ਪਿਛਲੇ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ ਪੰਜ ਦਿਨ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤੇ ਨੇਕ ਬੱਚਾ ਸੀ ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ ਕਦੀ ਇਹ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋ ਖੋ ਕੇ ਲੈ ਜਾਵੇਗਾ ਬੜਾ ਨੇਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਚ ਨੌਕਰੀ ਕਰਦੇ ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋ ਲਿਆ ਤੇ ਉਹ ਵਰ ਕੀ ਧੰਨਵਾਹ ਕਹਿ ਸਕਦਾ ਕਿ ਮਾ ਇਹ ਬੱਚਾ 21 ਸਾਲ ਦਾ ਹੈ ਮੇਰਾ ਸਟੱਡੀ ਵੀ ਇਹ ਤੇ ਸਟੱਡੀ ਵੀ ਤੇ ਕਿਹਾ ਸੀ ਇਹਦੀ ਦਸੰਬਰ ਤਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ ਤਦੋ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਡੈਥ ਹੋਈ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ ਸਾਨੂੰ ਉਹਦੇ ਦੋਸਤਾਂ ਨੇ ਦੱਸਿਆ ਜਿੰਮਿਆਰ ਸਰਕਾਰ ਤੋਂ ਵੀ ਮਰਦਾ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਦਰਦ ਬਹੁਤੀ ਜਿਹੜੀ ਆਪਣੇ ਮਾਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗਈਆਂ